ਵੱਡੀ ਖਬਰ ਇਸ ਵੇਲੇ ਦੀ ਮੋਹਾਲੀ ਤੋਂ ਆ ਰਹੀ ਹੈ। ਮੋਹਾਲੀ ਸੋਹਾਣਾ ਗੁਰਦੁਆਰਾ ਦੇ ਕੋਲ Sohana Kabbadi Cup ਕਰਾਇਆ ਜਾ ਰਿਹਾ ਸੀਗਾ, ਜਿੱਥੇ Mankirt Aulakh ਨੇ ਬਤੌਰ ਮੁੱਖ ਮਹਿਮਾਨ ਪਹੁੰਚਣਾ ਸੀਗਾ। Mankirt Aulakh ਦੇ ਪਹੁੰਚਣ ਤੋਂ ਠੀਕ ਪਹਿਲਾਂ ਉੱਥੇ ਜੰਮ ਕੇ Fir.ing ਹੋਈ ਹੈ। ਅੱਠ ਨੌ ਗੋਲੀਆਂ ਚੱਲੀਆਂ ਨੇ, ਦੋ ਧਿਰਾਂ ਵਿਚਾਲੇ ਜ਼ਬਰਦਸਤ ਝਗੜਾ ਹੋਇਆ, ਗੋਲੀਆਂ ਚੱਲੀਆਂ, Fir.ing ਹੋਈਆਂ ਔਰ ਉੱਥੇ ਹੀ Mankirt Aulakh ਨੇ ਕੁਝ ਮਿੰਟਾਂ ਬਾਅਦ ਪਹੁੰਚਣਾ ਸੀਗਾ। ਮੇਰੀ ਸਹਿਯੋਗੀ ਅਰਸ਼ ਮੇਰੇ ਨਾਲ ਜੁੜੇ ਹੋਏ ਨੇ। ਅਰਸ਼, ਕੀ ਜਾਣਕਾਰੀ ਮਿਲ ਪਾ ਰਹੀ ਹੈ ਔਰ ਕਬੱਡੀ ਕੱਪ ਦੇ ਵਿੱਚ Fir.ing, ਜਿੱਥੇ Mankirt Aulakh ਨੇ ਜਾਣਾ ਸੀਗਾ ਉੱਥੇ Fir.ing ਹੋਈ, ਕੀ ਕਾਰਨ ਬਣਿਆ, ਕੀ ਹੁਣ ਤੱਕ ਜਾਣਕਾਰੀ ਮਿਲ ਪਾਈ ਹੈ?
ਬਿਲਕੁਲ ਰਿਮਾਂਸ਼ੂ, ਮੁੱਢਲੀ ਜਾਣਕਾਰੀ ਦੇ ਮੁਤਾਬਕ ਇੱਕ ਧਿਰ ਵੱਲੋਂ ਗੋਲੀ ਚਲਾਈ ਗਈ ਹੈ। ਗੋਲੀ ਜੋ ਹੈ ਦੋ ਧਿਰਾਂ ਵੱਲੋਂ ਨਹੀਂ ਚਲਾਈ ਗਈ। ਇੱਕ ਪਾਸਰ ਜੋ ਹੈ ਉਹ Fir.ing ਕੀਤੀ ਗਈ। ਛੇ ਤੋਂ ਸੱਤ ਗੋਲੀਆਂ ਹੁਣ ਤੱਕ ਜੋ ਜਾਣਕਾਰੀ ਸਾਡੇ ਕੋਲ ਪਹੁੰਚੀ ਹੈ, ਛੇ ਤੋਂ ਸੱਤ ਗੋਲੀਆਂ ਚੱਲੀਆਂ ਤੇ ਇੱਕ ਜੋ ਕੋਚ ਨੇ ਉਹਨਾਂ ਦੇ ਗੋਲੀ ਲੱਗੀ ਹੈ। ਇਹ ਬਹੁਤ ਹੀ ਸ਼ੁਰੂਆਤੀ ਅਜੇ ਸਾਡੇ ਕੋਲ ਜਾਣਕਾਰੀ ਆਈ ਹੈ। ਜਿਵੇਂ ਤੁਸੀਂ ਜ਼ਿਕਰ ਕੀਤਾ Mankirt Aulakh ਦਾ, Mankirt Aulakh ਨੇ ਇਸ ਇਵੈਂਟ ਤੇ, ਇਸ ਕਬੱਡੀ ਕੱਪ ਤੇ ਪਹੁੰਚਣਾ ਸੀ ਕਿਉਂਕਿ ਮੋਹਾਲੀ 'ਚ ਥਾਂ ਥਾਂ ਤੇ ਪੋਸਟਰ ਲੱਗੇ ਹੋਏ ਸੀ।
ਅਰਸ਼, ਅਰਸ਼ ਥੋੜਾ ਜਿਹਾ ਫੋਨ ਤੇ ਹੋਰ ਤੁਸੀਂ, ਮੈਂ ਚਾਹਾਂਗਾ ਥੋੜਾ ਲਾਊਡਲੀ ਆਪਾਂ ਦਰਸ਼ਕਾਂ ਨੂੰ ਹੋਰ ਬਿਹਤਰ ਤਰੀਕੇ ਨਾਲ ਸੁਣਾ ਸਕੀਏ।
ਜੀ ਬਿਲਕੁਲ ਰਿਮਾਂਸ਼ੂ, ਪੰਜਾਬੀ ਗਾਇਕ Mankirt Aulakh ਨੇ ਇਸ ਕਬੱਡੀ ਕੱਪ 'ਚ ਪਹੁੰਚਣਾ ਸੀ। ਥਾਂ ਥਾਂ ਤੇ ਮੋਹਾਲੀ ਦੇ ਵਿੱਚ ਇਸ ਪੋਸਟਰ ਲੱਗੇ ਹੋਏ ਸੀ ਕਿਉਂਕਿ Mankirt Aulakh ਦੇ ਸਾਥੀਆਂ ਵੱਲੋਂ ਹੀ ਇਹ ਕਬੱਡੀ ਕੱਪ ਜੋ ਸੀ ਆਰਗੇਨਾਈਜ਼ ਕਰਵਾਇਆ ਗਿਆ ਸੀ। Mankirt Aulakh ਅਜੇ ਰਸਤੇ 'ਚ ਹੀ ਸੀ, ਬਸ ਪਹੁੰਚਣ ਵਾਲੇ ਸੀ ਕਿਉਂਕਿ ਉਹਨਾਂ ਦੇ ਘਰ ਤੋਂ ਇਸ ਕਬੱਡੀ ਕੱਪ ਵਾਲਾ ਜਿਹੜੀ ਥਾਂ ਸੀ ਉਹਦਾ ਡਿਸਟੈਂਸ ਬਹੁਤ ਘੱਟ ਸੀ, ਅਜੇ ਪਹੁੰਚਣ ਵਾਲੇ ਸੀ। ਮੇਰੀ ਉਹਨਾਂ ਦੀ ਟੀਮ ਨਾਲ ਗੱਲ ਹੋਈ ਕਿ ਉਹਨਾਂ ਨੇ ਵੀ ਗੱਡੀਆਂ ਜੋ ਨੇ ਉਹ ਵਾਪਸ ਮੋੜ ਲਈਆਂ।